ਕੰਨ ਖੋਲ ਕੇ ਸੁਣ ਲਾ, ਜੇ ਉਹਨੂੰ ਕੋਈ ਹੋ ਗਿਆ ਨਾ ਤੇ ਛੱਡਦੀ ਮੈਂ ਤੈਨੂੰ ਵੀ ਨਹੀਂ ਓ, ਇਹ ਮੈਂ ਤੈਨੂੰ ਦੱਸ ਦਿੰਦੀ ਓ। ਇਹ ਗੱਲ ਹੁਣ ਯਾਦ ਰੱਖੀ ਚੰਗਾ।
ਓਏ ਆਵੇ ਬਾਬਾ ਤੇਰੇ ਗੜੀ ਜੋੜੇ ਹੱਥ, ਹੁਣ ਆਊਗੀ ਨਾ ਕੁੜੀ ਤੇ ਹੁਣ ਨਾ ਕਲੇਸ਼ ਪਾਈ।
ਗੱਲਾਂ ਨਹੀਂ ਮੈਂ ਕਰਵਾਉਣੀਆਂ, ਕਲੇਸ਼ ਨਾ ਪਾਈ। ਗਈ ਤਾਂ ਬੜੇ ਟੌਰ ਨਾਲ ਹੀ ਕਿੱਟ ਜੀ ਫੜ ਕੇ, ਅਜੇ ਸਕੂਟਰੀ ਲੱਭਦੀ ਫਿਰਦੀ ਸੀ।
ਜੋਤ ਲੈ।
ਹਾਂਜੀ ਆਜੋ।
ਮੈਂ ਉੱਥੇ ਬਾਹਰ ਲੱਭਣ ਡਿਆ ਵਾਂ, ਤੁਸੀਂ ਕਹਿੰਦੇ ਸਮਾਨ ਮੰਗਾਉਣਾ ਵਾ ਤੇ ਮੈਨੂੰ ਦੱਸ ਦਿੰਦੇ ਜਿਹੜਾ ਮੰਗਾਉਣਾ ਸੀਗਾ।
ਹਾਂਜੀ ਮੈਂ ਲਿਖਿਆ ਵਾ, ਮੈਂ ਤੇ ਉਹ ਰੁਪਿੰਦਰ ਦੀਦੀ ਨਾਲ ਗੱਲ ਕਰਨ ਲੱਗ ਪਈ ਤਾਂ ਕਰਕੇ ਤੁਹਾਨੂੰ ਪਤਾ ਫੋਨ ਆਇਆ ਕਿੱਥੋਂ ਹੀ, ਮੈਂ ਹੀ ਕੀਤਾ ਸੀ।
ਹਾਂ, ਰੁਪਿੰਦਰ ਦਾ ਫੋਨ ਆਇਆ ਸੀ? ਅੱਛਾ।
ਫਿਕਰ ਜੀ ਹੋਣ ਦੀ ਸੀ ਵੀ ਸ਼ੈਤਾਨ ਦਾ ਫੋਨ ਨਹੀਂ ਆਇਆ ਹੈਗਾ, ਤੇ ਆਪ ਕੀਤਾ ਵਾ ਤੇ ਹੋਰ ਹੀ ਹੋਰ ਗੱਲਾਂ ਡਈ ਸੀ ਸੁਣਾਉਣ।
ਹੂੰ। ਹੋਰ ਗੱਲਾਂ? ਹੋਰ ਗੱਲਾਂ ਕਿਹੜੀਆਂ?
ਗੱਲਾਂ ਏਦਾਂ ਵਾ, ਤੁਹਾਨੂੰ ਵੀ ਪਤਾ ਵਾ ਵੀ ਉਹਦੀ ਨਨਾਣ ਉਹਨੂੰ ਬੜਾ ਤੰਗ ਕਰਦੀ ਆ।
ਆਹੋ।
ਪਹਿਲਾਂ ਤੇ ਕਦੇ ਕਦਾਈ ਫੇਰਾ ਮਾਰਦੀ ਸੀ, ਚੱਲ ਹੋਇਆ ਮਹੀਨੇ ਬਾਅਦ ਦੋ ਮਹੀਨਿਆਂ ਬਾਅਦ ਆ ਗਈ ਜਾਂ ਫੋਨ ਤੇ ਗੱਲ ਕਰ ਲਈ। ਹੁਣ ਤੇ ਖਰੇ ਸੱਸ ਨਾਲ ਲੜ ਕੇ ਰੁਪਿੰਦਰ ਦੀਦੀ ਕਹਿੰਦੇ ਸੀ ਵੀ ਇੱਥੇ ਆ ਕੇ ਬਹਿ ਗਈ ਤੇ ਹੁਣ ਹੋਰ ਸਤਾਉਂਦੀ ਹੈ।
ਨਹੀਂ ਤੇ ਕਹਿਣਾ ਸੀ ਵੀ ਜੇ ਇਹਦੀ ਸਹੁਰੇ ਲੜਾਈ ਹੋਈ ਆ ਤੇ ਪੇਕੇ ਆਉਣ ਲਈ ਕਿਹੜੀ ਗੱਲ ਵਾ, ਆਵੇ ਇੱਕ ਦੋ ਦਿਨ ਮਿਲ ਗਿਲ ਕੇ ਜਾਵੇ, ਤੇ ਜੇ ਕੋਈ ਗੱਲ ਹੋਈ ਆ ਤਾਂ ਉਹਨੂੰ ਸੁਲਝਾਉਣ ਬਹਿ ਕੇ।
ਏਦਾਂ ਕੌਣ ਸੁਲਝਾਉਂਦਾ ਵਾ? ਹੁਣ ਰੁਪਿੰਦਰ ਦੀਦੀ ਕਹਿੰਦੇ ਥੋੜੀ ਚੰਗੇ ਲੱਗਦੇ ਆ ਵੀ ਮੈਂ ਕਵਾਂ ਜਾਂ ਹਨਾ ਏਦਾਂ ਕਰਕੇ ਸੁਧਰ ਜੂਗੀ। ਇਹ ਤੇ ਹੁਣ ਆਂਟੀ ਕਹਿਣ ਤੇ ਫੇਰ ਰੁਪਿੰਦਰ ਦੀਦੀ ਦੇ ਕਹਿਣ ਥੋੜੀ ਗੱਲ ਬਣਦੀ ਆ। ਹੁਣ ਰੁਪਿੰਦਰ ਦੀ ਸੱਸ ਵੀ ਓਦਾਂ ਦੀ ਆ, ਮਾਵਾਂ ਧੀਆਂ ਦੀ ਇੱਕੋ ਸਲਾਹ ਵਾ। ਜੇ ਉਹੀ ਰੁਪਿੰਦਰ ਦੀ ਸੱਸ ਚੰਗੀ ਹੋਵੇ ਤੇ ਕੀ ਲੋੜ ਆ ਕੁੜੀ ਨੂੰ ਘਰ ਬਿਠਾਉਣ ਦੀ? ਕਹੇ ਵੀ ਤੂੰ ਆਪਣੇ ਸਹੁਰੇ ਰਹਿ, ਜਿੱਦਾਂ ਮਰਜ਼ੀ ਕੱਟ ਉੱਥੇ।
ਉਹ ਅਸੀਂ ਤਾਂ ਅੱਗੇ ਕਹਿੰਦੇ ਆ ਸਰ ਜਣੇ ਵੀ ਪੜ੍ਹਿਆ ਲਿਖਿਆ ਪਰਿਵਾਰ ਲੱਭਿਓ ਕੋਈ, ਉਦੋਂ ਨਹੀਂ ਨਹੀਂ ਠੀਕ ਵਾ ਪਰਿਵਾਰ ਠੀਕ ਵਾ, ਝੱਟ ਕੁੜੀ ਵਿਆਹ ਕੇ ਤੇ ਗਾਂਹ ਤੋਰੀ। ਪੁੱਛ ਪੜਤਾਲ ਪੂਰੀ ਕਰਨੀ ਚਾਹੀਦੀ ਆ ਵੀ ਜੀ ਕਿਹੋ ਜਿਹੇ ਆ, ਕਿੱਦਾਂ ਦੇ ਮਿਲਣਸਾਰ ਵਾ ਕਿ ਨਹੀਂ। ਹੁਣ ਤਰਸਣ ਦੇ ਹੋਣੇ ਆ।
ਉਦੋਂ ਤੇ ਰਿਸ਼ ਉਦੋਂ ਤੇ ਰਿਸ਼ਤਿਆਂ 'ਚ ਕਾਹਲੀਆਂ ਕਰ ਲਈਦੀਆਂ ਵਾ ਨਾ ਵੀ ਏਦਾਂ ਵਾ, ਚੰਗਾ ਵਾ ਜਾਂ ਮਾੜਾ ਵਾ, ਇਹ ਕੋਈ ਨਹੀਂ ਦੱਸਦਾ ਹੈਗਾ। ਇਹ ਉਦੋਂ ਹੀ ਪਤਾ ਲੱਗਦਾ ਵਾ ਜਦੋਂ ਆਪਣੇ ਨਾਲ ਬੀਤਦੀ।
ਮੈਨੂੰ ਇਹ ਵੀ ਪਤਾ ਲੱਗਾ ਸੀ ਵੀ ਮਾਸੀ ਜੀ ਵੀ ਨਹੀਂ ਆ ਠੀਕ ਹੈਗੇ, ਤੇ ਮੈਨੂੰ ਤਾਂ ਲੱਗਦਾ ਵਾ ਵੀ ਰੁਪਿੰਦਰ ਦੀ ਟੈਨਸ਼ਨ ਲੈ ਲੈ ਕੇ ਨਾ ਉਹ ਆਪ ਹੀ ਬਿਮਾਰ ਪੈ ਗਏ ਆ।
ਅੱਛਾ। ਕੁੜੀਆਂ ਦੀ ਫਿਕਰ ਤੇ ਹੁੰਦੀ ਆ ਨਾ।
ਆਪਾਂ ਇਦਾਂ ਕਰਦੇ ਆ, ਕਿਸੇ ਦਿਨ ਚੱਲਦੇ ਆ, ਸਵੇਰੇ ਸੁੱਖ ਤੇ ਨਿਕਲਾਂਗੇ, ਪਹਿਲਾਂ ਮਾਸੀ ਜੀ ਕੋਲ ਹੋ ਕੇ ਆਵਾਂਗੇ ਤੇ ਨਾਲੇ ਆਉਂਦੇ ਆਉਂਦੇ ਰੁਪਿੰਦਰ ਕੋਲ ਹੋਵਾਂਗੇ।
ਅੱਛਾ। ਚਲੋ ਕੋਈ ਨਹੀਂ, ਏਦਾਂ ਹੀ ਕਰ ਲਾਂਗੇ। ਜੇ ਹੋ ਸਕੂਗਾ ਤੇ ਮਾਸੀ ਨੂੰ ਨਾਲ ਹੀ ਲੈ ਆਵਾਂਗੇ।
ਆਹੋ ਚਲੋ ਇਦਾਂ ਵੇਖ ਲਓ, ਜਦੋਂ ਮਰਜ਼ੀ ਹੈ ਨਾ ਤੁਹਾਡੀ।
ਹਨਾ। ਆਹੋ।
ਜੇ ਮਾਸੀ ਜੀ ਕਹਿਣਗੇ ਜਾਣਾ ਵਾ ਤੇ ਫਿਰ ਨਾਲ ਹੀ ਲੈ ਜਾਂਗੇ, ਤੇ ਜੇ ਕਹਿਣਗੇ ਵੀ ਨਹੀਂ ਫਿਰ ਬਹੁਤਾ ਜ਼ੋਰ ਨਾ ਪਾਇਓ, ਹਨਾ।
ਆਹੋ। ਨਹੀਂ ਨਹੀਂ, ਕਿਉਂਕਿ ਘਰ ਉਹਦੇ ਵੀ ਹਾਲਾਤ ਏਦਾਂ ਦੇ ਆ, ਉਹ ਤੇ ਓਦਾਂ ਹੀ ਮਨ 'ਚ ਹੁੰਦਾ ਵਾ ਵੀ ਚੱਲ ਹਨਾ ਸਿਆਣਾ ਬੰਦਾ ਕਹੇ ਨਾ ਵੀ ਮੈਨੂੰ ਪੁੱਛਿਆ ਨਹੀਂ ਹੈਗਾ।
ਹਾਂ, ਨਹੀਂ ਨਹੀਂ ਘੜੀ ਦੀ ਘੜੀ ਹੋ ਕੇ ਆਵਾਂਗੇ ਨਾ, ਭੈਣ ਭਰਾ ਮਿਲੇ ਫਿਰ ਵੀ ਮਨ ਹੋਰ ਦਾ ਹੋਰ ਹੋ ਜਾਂਦਾ, ਹਨਾ।
ਹਾਂਜੀ ਇਹ ਤੇ ਹੈ ਹੀ ਆ।
ਤੇ ਤੁਸੀਂ ਕਹਿਣਾ ਸੀ ਨਾ, ਪੁੱਛਣਾ ਸੀ ਉਹਨੂੰ ਵੀ ਲਵਲੀ ਕਿੱਦਾਂ ਠੀਕ ਹੈ ਤੇਰੇ ਨਾਲ?
ਲਵਲੀ ਵੱਲੋਂ ਮੈਂ ਕੀ ਪੁੱਛਾਂ, ਉਹ ਕਹਿੰਦੀ ਤੇ ਹੈਗੀ ਆ ਵੀ ਇਹ ਮੇਰੇ ਨਾਲ ਠੀਕ ਰਹਿੰਦੇ ਆ, ਪਰ ਹੁਣ ਜਦੋਂ ਘਰ ਦੇ ਵਿੱਚ ਮਾਂ ਤੇ ਨਨਾਣ ਦੀ ਚੌਧਰ ਆ ਨਾ, ਫਿਰ ਘਰ ਵਸਾਉਣੇ ਬੜੇ ਔਖੇ ਆ।
ਹਾਂ।
ਲਵਲੀ ਇਕੱਲਾ ਕੀ ਕਰੂਗਾ? ਜਦੋਂ ਮਾਂ ਦੀ ਮੰਨਣੀ ਪਈ ਉਹਨੂੰ ਮੰਨਣੀ ਪੈਣੀ ਆ, ਜੇ ਭੈਣ ਨੇ ਕਹਿਤਾ ਉਹ ਵੀ ਗੱਲ ਮੰਨਣੀ ਪੈਣੀ ਆ, ਤੇ ਜਨਾਨੀ ਤੇ ਫਿਰ ਬਾਅਦ ਚ ਆਉਂਦੀ ਆ।
ਹੂੰ ਚਲੋ ਕੋਈ ਗੱਲ ਨਹੀਂ, ਆਪਾਂ ਇਦਾਂ ਕਰਦੇ ਆ, ਕਿਸੇ ਦਿਨ ਰੁਪਿੰਦਰ ਨੂੰ ਮਿਲ ਹੀ ਆਉਂਦੇ ਜਾ ਕੇ, ਠੀਕ ਹੈ?
ਵੇਖ ਲਓ, ਬਣਾ ਲਓ ਪਲਾਨ ਕਿਸੇ ਦਿਨ।
ਹਾਂ, ਜੇ ਕੋਈ ਮੁਸ਼ਕਲ ਹੋਊਗੀ ਤਾਂ ਉਹਨੂੰ ਕਹਾਂਗੇ ਵੀ ਕੋਈ ਨਹੀਂ, ਆਪਾਂ ਹੱਲ ਕੱਢ ਰਹੇ ਹਾਂ ਕਿਸੇ ਚੀਜ਼ ਦਾ, ਹਨਾ।
ਉਹ ਤੇ ਵਿਚਾਰੀ ਦੱਸਦੀ ਨਹੀਂ ਹੈਗੀ, ਗੱਲਾਂ ਆਪਣੇ ਅੰਦਰ ਹੀ ਲੁਕੋ ਲੈਂਦੀ ਆ। ਘੁੱਟ-ਘੁੱਟ ਕੇ ਪੁੱਛੋ ਤੇ ਫਿਰ ਦੱਸਦੀ ਆ ਗੱਲ। ਤੇ ਮੈਂ ਤੇ ਸਗੋਂ ਕਹਿੰਦੀ ਆ ਵੀ ਆਪਣੇ ਅੰਦਰ ਗੱਲਾਂ ਰੱਖ ਕੇ ਤੇ ਆਪਣੇ ਆਪ ਨੂੰ ਦੁੱਖ ਨਾ ਲਵਾ ਲਈ।
ਨਹੀਂ, ਕੋਈ ਨਹੀਂ, ਉਹਨੂੰ ਮਿਲ ਕੇ ਆਉਂਦੇ ਕਿਸੇ ਦਿਨ, ਮੈਂ ਆਪ ਹੀ ਫੋਨ ਕਰੂੰਗਾ ਇੱਕ ਵਾਰੀ ਉਹਨੂੰ। ਠੀਕ ਹੈ, ਬੈਠੋ ਤੁਸੀਂ।
ਵੇਖ ਲਓ ਆਪਣੇ ਹਿਸਾਬ ਨਾਲ।
ਇੱਕ ਗੱਲ ਹੈਗੀ ਆ, ਇੱਥੇ ਹੁੰਦੀ ਸੀ ਨਾ ਸਾਰਾ ਕੰਮ ਆਪਣਾ ਲਈ ਫਿਰਦੀ ਸੀ। ਮੇਰੇ ਕੋਲ ਤਾਂ ਤੇਰਾ ਖਲਾਰਾ ਹੀ ਨਹੀਂ ਮੁੱਕਣ ਡਿਆ। ਇੱਕ ਮਿਸਤਰੀ ਲਾ ਲਏ ਸੀ ਇਹਨਾਂ ਨੇ, ਉਹ ਵੀ ਉਦੋਂ ਹੀ ਲਾਉਣੇ ਸੀ ਜਦੋਂ ਉਹਨੇ ਵਾਂਢੇ ਜਾਣਾ ਸੀਗਾ। ਇਹਨਾਂ ਦਾ ਵੀ ਰੋਟੀ ਪਾਣੀ ਬਣਾਉਣਾ ਪੈਂਦਾ, ਜਾਂ ਭਾਂਡੇ ਕਿੰਨੇ ਮਾਂਜਣ ਵਾਲੇ ਪਏ ਆ, ਇਹ ਵੀ ਸਾਰਾ ਕੰਮ ਕਰਨਾ ਪੈਂਦਾ। ਉੱਤੋਂ ਰਾਤ ਦਾ ਟਾਈਮ ਹੋ ਗਿਆ, ਫੇਰ ਰਾਤ ਦਾ ਰੋਟੀ ਪਾਣੀ।
ਲਿਆ ਰੋਟੀ।
ਆਹੇ ਰੋਟੀ ਤੇ ਪੱਕੀ ਨੀ ਗੀ, ਇਹਨਾਂ ਨੂੰ ਮੈਂ ਕੀ ਕਵਾਂ।
ਰਮਨ ਲਿਆਈ ਨੀ ਰੋਟੀ?
ਰੋਟੀ ਕੀ ਲਿਆਉਣੀ ਆ, ਰੋਟੀ ਤੇ ਪਕਾਉਣ ਵਾਲੀ ਆ। ਕੋਈ ਗੱਲ ਨੀ,
ਉਹ ਮੈਂ ਤੇ ਸ਼ਹਿਰ ਜਾਣਾ ਸੀ ਤੇ ਮੈਂ ਤੇ ਡਿੱਕਣ ਡਿਆ, ਮੈਂ ਖਾ ਕੇ ਗਾਂਹ ਜਾਣਾ।
ਕੋਈ ਗੱਲ ਨੀ, ਦੋ ਫੁਲਕੇ ਮੈਂ ਲਾ ਦਿੰਨੀ ਆ ਝੱਟ।
ਵੇਖ ਲਾ, ਤੂੰ ਨੌਵੇਂ ਗੱਲ ਪੈਂਦੀ ਹੁੰਦੀ ਸੀ ਨਾ ਕਿ ਤੂੰ ਕਰਦੀ ਕੱਖ ਨਹੀਂ। ਹੁਣ ਸੁਣਾ,
ਕੋਈ ਗੱਲ ਨੀ, ਮੁੰਡੇ ਨਾਲ ਹੋਈ ਸੀ ਫੋਨ ਤੇ ਮੇਰੀ ਗੱਲ, ਤੇ ਕਹਿਣ ਡਿਆ ਸੀ ਵੀ ਮੰਮੀ ਦਲਜਿੰਦਰ ਫੋਨ ਨੀ ਚੁੱਕਦੀ।
ਕੀ ਕਹਿੰਦਾ?
ਮੈਂ ਕਿਹਾ ਵੀ ਫੋਨ ਕੀ ਚੁੱਕਣਾ ਵਾ, ਪੇਕੇ ਉੱਡੀ ਉਹ ਫੇਰ। ਇਹ ਕੀ ਹੋਇਆ? ਮੈਂ ਕਿਹਾ ਤੈਨੂੰ ਪਤਾ ਤੇ ਹੈਗਾ, ਨਿੱਕੀਆਂ ਮੋਟੀਆਂ ਗੱਲਾਂ ਤਾਂ ਘਰਾਂ ਵਿੱਚ ਹੋ ਹੀ ਜਾਂਦੀਆਂ ਵਾ। ਗੁੱਸੇ ਹੋ ਕੇ ਗਈ ਉਹ।
ਤੈਨੂੰ ਮੈਂ ਕਿਹਾ ਸੀ ਨਾ ਦੱਸੀ।
ਦੱਸੀ ਕਿਉਂ ਨਾ? ਕੱਲ ਨੂੰ ਗੱਲ ਵੱਧ ਗਈ ਫੇਰ ਨੀ ਉਹਨੂੰ ਪਤਾ ਲੱਗਣਾ, ਫੇਰ ਕਹੂਗਾ ਮੰਮੀ ਤੂੰ ਦੱਸਿਆ ਹੀ ਨਹੀਂ। ਆਂਦਾ ਸੀ ਵੀ ਕੋਈ ਗੱਲ ਨਹੀਂ, ਹੁਣ ਮੈਂ ਕਰਦਾ ਫੋਨ ਉਹਦੇ ਭਰਾ ਨੂੰ, ਵੇਖੀ ਹੁਣ ਜਾਂ ਤੇ ਆਜੂਗੀ ਤੇ ਜਾਂ ਫੇਰ ਪੱਕੀ ਉੱਥੇ ਰਹੂਗੀ। ਉਹਦਾ ਇਰਾਦਾ ਇਹ ਸੀ ਵੀ ਮੇਰੇ ਮਗਰ ਮਗਰ ਹੱਥ ਜੋੜਦੇ ਫਿਰਨਗੇ, ਉਹ ਕੰਮ ਮੇਰੇ ਕੋ ਨਹੀਂ ਹੁੰਦੇ। ਹੁਣ ਮੁੰਡੇ ਨੇ ਕੀਤਾ ਨਾ ਭਰਾ ਨੂੰ ਫੋਨ, ਵੇਖੀ ਟੀਡਨੇ ਮਾਰਦੀ ਨਾ ਨਾ ਇੱਥੇ ਆਊਗੀ ਫੇਰ ਗੱਲ ਕਰਿਓ।
ਓਏ ਆਵੇ ਬਾਬਾ ਤੇਰੇ ਗਾੜੀ ਜੋੜੇ ਹੱਥ, ਹੁਣ ਆਊਗੀ ਨਾ ਕੁੜੀ ਤੇ ਹੁਣ ਨਾ ਕਲੇਸ਼ ਪਾਈ।
ਗੱਲਾਂ ਨੀ ਮੈਂ ਕਰਵਾਉਣੀਆਂ, ਕਲੇਸ਼ ਨਾ ਪਾਈ। ਗਈ ਤਾਂ ਬੜੇ ਟੌਰ ਨਾਲ ਹੀ ਕਿੱਟ ਜੀ ਫੜ ਕੇ, ਅਜੇ ਸਕੂਟਰੀ ਲੱਭਦੀ ਫਿਰਦੀ ਸੀ, ਤਾਂ ਹੀ ਬੱਸੇ ਤੋਰੀ ਸੀ ਮੈਂ। ਮੈਂ ਕਿਹਾ ਜਾ ਗਾ ਉੱਥੇ ਜਾ ਕੇ ਤਾਂ ਕੰਮ ਕਰਨ ਵਾਲੇ, ਭਰਜਾਈਆਂ ਤੈਨੂੰ ਵਾਹਵਾ ਮੂੰਹ ਲਾਉਣਗੀਆਂ।
ਮੇਰੀ ਗੱਲ ਸੁਣ, ਇਹ ਤੇ ਲੋਕਾਂ ਨੂੰ ਨਹੀਂ ਪਤਾ ਵੀ ਲੜ ਕੇ ਗਈ ਆ, ਲੋਕਾਂ ਨੂੰ ਤੇ ਇਹ ਆ ਵੀ ਮਿਲਣ ਗਿਲਣ ਗਈ ਆ।
ਤਾਂ ਕਿੰਨਾ ਕੁ ਚਿਰ ਪਰਦੇ ਪਾਉਣੇ ਆ, ਅਕਸਰ ਪਤਾ ਲੱਗਣਾ ਹੀ ਆ।
ਤੁਸੀਂ ਛਿੰਝ ਪਾ ਹੀ ਛੱਡਿਆ ਕਰੋ ਚੰਗਾ।
ਤੇ ਜੇ ਪਾਉਂਦੀ ਆ ਤੇ ਪੈਣੀ ਨੀ ਗੀ, ਮੈਂ ਕੱਲੀ ਪਾਉਂਦੀ ਆ, ਉਹ ਨੀ ਕੋਈ ਗੱਲ ਕਰਦੀ।
ਤੇਰੇ ਕੋਲ ਤੇ ਸਵੇਰ ਦੀ ਰੋਟੀ ਨਹੀਂ ਪੱਕੀ
ਤੇ ਪਕਾ ਦਿੰਨੀ ਆ। ਭਾਂਡੇ ਵੇਖੋ ਹਾਂ, ਉੱਤੋਂ ਤਾਂ ਮਿਸਤਰੀ ਲਾਏ ਆ, ਕਦੀ ਉਹਨਾਂ ਦਾ ਚਾਹ ਤੇ ਕਦੀ ਕੁਛ ਤੇ ਕਦੀ ਕੁਛ, ਉਹ ਕੰਮ ਨੀ ਗਾ।
ਤੇ ਚਾਹ ਹੀ ਪਿਆਈ ਆ, ਉਹਨਾਂ ਨੂੰ ਕਿਹੜੀ ਰੋਟੀ ਖਵਾਈ ਆ?
ਤੇ ਚਾਹ ਦੇ ਭਾਂਡੇ ਐਵੇਂ ਮਾਂਜੇ ਜਾਂਦੇ ਆ, ਉਹ ਵੀ ਤੁਸੀਂ ਉਦੋਂ ਹੀ ਲਾਉਣੇ ਸੀ ਜਦੋਂ ਨੇ ਪੇਕੇ ਜਾਣਾ ਸੀਗਾ। ਮੇਰੇ ਵਾਸਤੇ ਤੇਰਾ ਤਾਂ ਕੰਮਣ ਖਾਨਾ ਲਾ ਦੇਣੀ ਦੋ ਸੂਰ ਮੇਰਾ ਹੀ ਕੱਢਣਾ ਤੁਸੀਂ ਵੀ।
ਲੈ ਵੀ ਵਾਰੇ ਵਾਰੇ ਜਾਈਏ ਇਹਨਾਂ ਜਨਾਨੀਆਂ ਤੋਂ, ਕਪੱਤ ਤੋਂ ਡਰਦੀਆਂ ਹੀ ਕਿੱਦਾਂ ਛਾਲਾਂ ਮਾਰਨ ਡਈ ਆ ਕਪੱਤ ਨੂੰ। ਜਦੋਂ ਦਲਜਿੰਦਰ ਆ ਗਈ ਨਾ ਤੇ ਇਹਨੇ ਉਹੀ ਕੰਮ ਕਰਨਾ ਵਾ ਜਿਹੜਾ ਇਹਨੂੰ ਮੈਂ ਕਹਿਣਾ ਵੀ ਨਾ ਕਰੀ। ਚੱਲ ਵੇਖੀ ਜਾਊਗੀ ਜੇ ਆਊਗੀ।
ਆਹ ਲਵਲੀ ਚਾਚੇ ਘਰ ਗਈ, ਕਿੰਨਾ ਟਾਈਮ ਲਾਤਾ ਉਹਨਾਂ ਨੇ।
ਆਹੇ ਇੰਨੀ ਗੱਲ ਕਰਕੇ ਮੈਨੂੰ ਟੈਨਸ਼ਨ ਜੀ ਪਾਤਾ ਵਾ, ਪਤਾ ਨਹੀਂ ਹੁਣ ਸੱਚ ਵਾ ਕਿ ਝੂਠ ਵਾ। ਦਲਜਿੰਦਰ ਹੀ ਪਤਾ ਨਹੀਂ ਕਿੱਥੇ ਚੱਲ ਗਈ ਆ। ਦੂਜੀ ਨੇ ਪਤਾ ਨਹੀਂ ਲੰਗਰ ਪਾਣੀ ਪਕਾਇਆ ਵਾ ਕਿ ਨਹੀਂ ਪਕਾਇਆ। ਨੀ ਦਲਜਿੰਦਰ,
ਹਾਏ ਮੰਮੀ ਪਤਾ ਨਹੀਂ ਹੁਣ ਕਿਉਂ ਆਵਾਜ਼ਾਂ ਮਾਰਨ ਡਈ। ਇੱਕ ਤੇ ਇਹਦਾ ਕੋਈ ਹਾਲ ਨਹੀਂ ਹੈਗਾ, ਟਿਕਣ ਹੀ ਨਹੀਂ ਦੇਣਾ ਕਿਤੇ ਇਹਨਾਂ ਨੇ, ਕਦੀ ਉਹਦੀ ਵਾਰੀ ਆ ਜਾਂਦੀ, ਕਦੀ ਇਹਦੀ ਆ ਜਾਂਦੀ ਹੈ। ਚੱਲ ਸੁਣਾ ਤੇ ਸਹੀ, ਮੈਂ ਸੋਚਿਆ ਸੀ ਵੀ ਘੜੀ ਫੋਨ ਵੇਹਨੀ ਆ, ਪਤਾ ਨਹੀਂ ਕਿਹੜੀ ਨੇਰੀ ਆ ਗਈ ਹੈ।
ਦਲਜਿੰਦਰ ਇੱਧਰ ਆ ਕੇ ਮੇਰੀ ਗੱਲ ਸੁਣ।
ਮੰਮੀ ਕੀ ਹੋ ਗਿਆ ਵਾ, ਆਵਾਜ਼ਾਂ ਮਾਰੀ ਜਾਣ ਡਈ ਸੀਗੀ?
ਮੈਂ ਖੰਡੀ ਹੁਣ ਕਿੱਥੇ ਗਈ ਆ?
ਮੈਂ ਕਿੱਥੇ ਜਾਣਾ, ਮੈਂ ਤਾਂ ਇੱਥੇ, ਮੈਂ ਚੱਲ ਘੜੀ ਕੁ ਫੋਨ ਵੇਹਨੀ ਆ ਤੇ ਉਹ ਵੀ ਨਹੀਂ ਵੇਖਣ ਦਿੱਤਾ ਕਿਤੇ।
ਨਹੀਂ ਮੈਂ ਤੇ ਤੇਰੇ ਚਾਚੇ ਦੇ ਘਰ ਗਈ ਹਾਂ, ਮੈਂ ਤੇ ਗੱਲ ਹੋਰ ਸੁਣ ਕੇ ਆਈ ਆ ਉੱਥੋਂ।
ਹੁਣ ਕੀ ਸੋਣਾ ਈ ਆ ਤੂੰ?
ਹੁਣ ਤੇ ਉਹਨੇ ਮੇਰਾ ਦੇ ਅੰਦਰ ਦਿਲ ਨੂੰ ਹੋਰ ਤਰ੍ਹਾਂ ਹੋਣ ਡਿਆ ਵਾ, ਆਖਣ ਡੇ ਲਵਲੀ ਨਹਿਰੇ ਚੱਲ ਗਿਆ ਸੀ ਇੱਕ ਦਿਨ,
ਉੱਥੇ ਕਰਨ ਗਿਆ ਸੀ ਨਹਿਰੇ?
ਨਹਿਰੇ ਪੈਣ ਚੱਲ ਗਿਆ ਸੀ ਇਹ।
ਉਹ ਜਾ ਮੰਮੀ ਬੈਠੀ ਰਹਿ ਅਰਮਾਨ ਨਾਲ, ਨਹਿਰੇ ਪੈਣ ਚਲ ਗਿਆ, ਪਖੰਡ ਕਰਦਾ ਵਾ, ਨਹਿਰੇ ਪੈਣ ਡਿਆ ਇੱਥੇ।
ਆਏ ਨੀ ਪਖੰਡ ਨਾ ਵੇਖਿਆ ਕਰੋ ਇਹੋ ਜਿਹੇ ਵਿੱਚ, ਹੁਣ ਜ਼ਮਾਨੇ 'ਚ ਕਿੱਦਾਂ ਤੁਹਾਨੂੰ ਪਤਾ ਚੱਲਣ ਡਏ ਆ।
ਕਿਤੇ ਨਹੀਂ ਜਮਾਨੇ ਨੂੰ ਗੋਲੀ ਵੱਜੀ, ਕਿਹੜੀ ਇੱਥੇ ਗੋਲੀ ਚੱਲੀ ਸੀਗੀ ਵੀ ਜਿਹੜਾ ਉਹਨੇ ਨਹਿਰੇ ਪੈਣ ਚੱਲ ਜਾਣਾ ਸੀ? ਕਾਹਤੋਂ ਗਿਆ ਉਹ ਨਹਿਰੇ ਪੈਣ?
ਕੀ ਪਤਾ ਮੈਨੂੰ ਤੇ ਉਹਨਾਂ ਨੇ ਦਿਆਂ ਚਾਚੇ ਤੇਰੇ ਨੇ ਦੱਸਿਆ ਹੀ ਉਹ।
ਨਹਿਰੇ ਪੈਣ ਚਲ ਗਿਆ ਇੱਥੇ, ਉਹ ਚਾਚੇ ਹੁਣਾਂ ਨੇ ਕਹਿਤਾ ਤੇ ਤੂੰ ਮੰਨ ਲਿਆ।
ਆਹ ਤੇ ਮੇਰੇ ਤੇ ਮੈਂ ਤੇ ਉਦੋਂ ਬੈਠਾ ਨਹੀਂ ਗਿਆ ਤੇ ਮੈਂ ਤੇ ਉਸ
ਨਹੀਂ ਤੇ ਹੋਈ ਕਿਹੜੀ ਗੱਲ ਜਿਹੜੀ ਨਹਿਰੇ ਪੈਣ ਚਲ ਗਿਆ ਏ? ਕੋਈ ਗੱਲ ਹੋਈ ਹੋਈ ਹੋਵੇ ਕੋਈ ਗੱਲ ਤੇ ਫੇਰ ਹੀ ਨਹਿਰੇ ਪੈਣ ਜਾਂਦਾ ਬੰਦਾ।
ਕੀ ਪਤਾ ਮੈਨੂੰ ਹੁਣ ਕਿਹੜੀ ਗੱਲ ਤੋਂ ਚੱਲ ਗਿਆ ਉਦੋਂ।
ਨਹਿਰੇ ਪੈਣ ਗਿਆ ਸੀ ਤੇ ਉਦਾਂ ਮੁੜ ਕੇ ਫੇਰ ਮੁੜ ਆਇਆ ਵਾਪਸ।
ਕਾਹਦੀਆਂ ਗੱਲਾਂ ਕਰਨ ਦੀਆਂ ਮੰਮੀ ਹੁਣੀ? ਹਾਂ, ਲਵਲੀ ਨਹਿਰੇ ਪੈਣ ਚੱਲਿਆ, ਕਿਹੜੀਆਂ ਗੱਲਾਂ ਕਰਨ ਦੀਆਂ ਵਾ ਇਹ? ਵੇਖ ਲਾ, ਕਸੂਰ ਸਾਰਾ ਇਹਨਾਂ ਦਾ ਮਾਵਾਂ ਧੀਆਂ ਦਾ, ਤੇ ਸਾਰਾ ਇਲਜ਼ਾਮ ਹੁਣ ਮੇਰੇ ਤੇ ਲਾਈ ਜਾਂਦੀਆਂ ਵੀ ਇਹਦੇ ਦੁੱਖੋਂ ਨਹਿਰੇ ਗਿਆ ਸੀ। ਨਾਲੇ ਮੈਨੂੰ ਤੇ ਇਹ ਗੱਲ ਦਾ ਪਤਾ ਹੀ ਹੈ ਨਹੀਂ ਆ ਵੀ ਚਾਹੇ ਉਹ ਨਹਿਰੇ ਗਿਆ ਸੀ ਚਾਹੇ ਕਿੱਥੇ ਗਿਆ ਸੀ। ਮੈਨੂੰ ਤਾਂ ਪਤਾ ਹੀ ਹੁਣ ਲੱਗਾ ਵਾ, ਤੇ ਨਾ ਮੈਨੂੰ ਇਹਨਾਂ ਇਹਨਾਂ ਨੇ ਹੀ ਗੱਲ ਦੱਸੀ ਆ ਇਹ ਵਾਲੀ। ਕੋ ਹਾਲ ਨਹੀਂ ਇਹਨਾਂ ਮਾਵਾਂ ਧੀਆਂ ਦਾ। ਹੁਣ ਇਹਨਾਂ ਨੇ ਨਾ ਉਲਟਾ ਵੇਖੀ ਮੇਰੇ ਦੁਆਲੇ ਹੋਣਾ ਵਾ ਵੀ ਤੇਰਾ ਕਰਕੇ ਸਾਰਾ ਕੁਝ ਹੋਣ ਦਿਆ ਏ। ਤੇ ਮੈਂ ਤੈਨੂੰ ਵਿਚਾਰੇ ਨੂੰ ਕਹਿੰਦੀ ਕੱਖ ਨਹੀਂ ਆ, ਮੈਂ ਤਾਂ ਸਗੋਂ ਨੂੰ ਸਮਝਾਉਂਦੀ ਆ ਵੀ ਚੱਲ ਕੋਈ ਗੱਲ ਨਹੀਂ, ਜੋ ਵੀ ਹੋ ਜਾਂਦਾ ਹੁੰਦਾ ਉਹ ਤੇ ਗੱਲ ਤੇ ਮਿੱਟੀ ਪਾ ਦਿਆ ਕਰੋ। ਮੈਂ ਨੀ ਗਾ ਜਾਣਾ ਹੈਗਾ, ਕਰਦੀਆਂ ਰਹਿਣ।
ਪਤਾ ਕਦੇ ਉਹਨੇ ਨਹੀਂ ਕੁਛ ਆਖਿਆ, ਘੱਟ ਤੇ ਉਹ ਵੀ ਨੀ ਗਾ, ਜ਼ਬਾਨ ਤੇ ਉਹਦੀ ਵੀ ਏਡੀ ਲੰਮੀ ਆ ਤੇ ਕੀ ਕੀ ਪਤਾ ਉਹਨੇ ਮੁੰਡੇ ਨੂੰ ਕੁਛ ਕਹਿ ਤਾ ਹੋਵੇਗਾ ਕੁਛ।
ਇਹ ਤੇ ਗੱਲ ਮੰਮੀ ਤੇਰੀ ਠੀਕ ਵਾ ਓਦਾਂ, ਚੌਵੀ ਘੰਟੇ ਤੇ ਉਹਦੇ ਕੰਨ ਭਰਦੀ ਰਹਿੰਦੀ ਏ।
ਨਾ ਨਾ
ਆਂਦੀ ਹੋਣੀ ਆ ਵੀ ਇਹ ਇੱਥੇ ਆ ਕੇ ਬੈਠੀ, ਇਹਨੂੰ ਘਰੋਂ ਕੱਢ, ਇਹਨੂੰ ਘਰੋਂ ਕੱਢ।
ਆਉਂਦਿਆਂ
ਉਹ ਵੀ ਉਹ ਵੀ ਕੀ ਕਵੇ ਹੁਣ
ਆਉਂਦਿਆਂ ਜਾਂਦਿਆਂ ਆਉਂਦਿਆਂ ਜਾਂਦਿਆਂ ਕੰਨ ਭਰੀ ਜਾਂਦੀ ਆ ਉਹਦੇ ਤੇ, ਫਿਰ ਉਹਦੀ ਉਹਨੇ ਸੜੇ ਨੇ ਕਰਨਾ ਹੀ ਕੁਛ ਨਾ ਕੁਛ ਉਹਨੇ ਜਾ ਕੇ।
ਇਹਨੂੰ। ਤੇ ਮੈਂ ਮੱਤ ਦੱਸਦੀ ਆ ਨਾ, ਜੇ ਉਹਨੂੰ ਕੁਛ ਹੋ ਜਾਂਦਾ ਤੇ ਫੇਰ ਇਹਨੂੰ ਇਹੋ ਹੀ ਹੋਣਾ ਈ ਆ ਵੀ ਇਹ ਘਰੋਂ ਨਿਕਲ ਜੇ ਤੇ ਇਹਨੂੰ ਘਰੋਂ ਕੱਢੇ। ਉਹ ਹੁਣ ਮੈਨੂੰ ਘਰੋਂ ਕਿੱਦਾਂ ਕੱਢਦੇ ਭਲਾ?
ਹੁਣ ਉਹ ਭੈਣ ਦੀ ਮੰਨੇ ਕਿ ਜਾਂ ਤੂੰ ਉਹਦੀ ਤੇ ਉਹਦੀ- ਤੇਰੀ ਮੰਨੇ, ਹੁਣ ਕਿ ਸਮਝ ਤੇ ਸਭ ਕੁਝ ਚੱਲਣ ਡਈ ਸਾਨੂੰ।
ਇਹ ਸਾਰਾ ਕਸੂਰ ਉਹਦਾ ਵਾ,
ਆਹ
ਉਹਦੀਆਂ ਬੇੜੀਆਂ 'ਚ ਵੱਟੇ ਪੈਣ ਡਏ ਆ।
ਆਹ ਤੇ ਜਦੋਂ ਹਰ ਵਕਤ ਕੰਨ ਭਰੀ ਜਾਣੇ ਤੇ ਉਹਨੇ ਤੇ ਫਿਰ ਉਹਨੇ ਕੁਛ ਨਾ ਕੁਛ ਕਰਨਾ ਹੀ ਆ।
ਤੇ ਮੈਨੂੰ ਲੱਗਦਾ ਵਾ ਵੀ ਇਹਨੂੰ, ਤੈਨੂੰ ਮੈਂ ਕਹਿੰਦੀ ਹੁੰਦੀ ਸੀ, ਤੂੰ ਕਿਹੜੀ ਮੇਰੀ ਮੰਨਦੀ ਆ, ਤੂੰ ਹੀ ਬਸ ਉਦੋਂ ਮੈਂ ਮਿਣ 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 ਕਰੀ ਜਾਂਦੀ ਸੀ ਤੇ ਹੁਣ ਉਹ ਨਹਿਰੇ ਪੈਣ ਚਲ ਗਿਆ ਤੇ ਉੱਥੇ ਚਲ ਗਿਆ ਵਾ। ਉਦੋਂ ਇਹਦਾ ਸੁਧਾਰ ਕੀਤਾ ਹੁੰਦਾ ਤੇ ਇਹਨੂੰ ਪਤਾ ਹੁੰਦਾ ਵੀ ਮੈਂ ਉਹਦੇ ਕੰਨ ਨਹੀਂ ਭਰਨੇ ਹੈਗੇ। ਇਹ ਹੈ ਕਿੱਥੇ ਆ? ਮੈਨੂੰ ਲੱਗਦਾ ਵਾ ਵੀ ਮੈਨੂੰ ਪੁੱਛਣਾ ਹੀ ਪੈਣਾ ਵਾ ਇਹਨੂੰ।
ਉੱਥੇ ਕਿਤੇ ਵੜੀ ਹੋਣੀ ਆ ਜਾ ਕੇ ਰਸੋਈ ਦੇ ਵਿੱਚ ਹੀ, ਹੋਰ ਕਿੱਥੇ ਜਾਣਾ ਵਾ ਉਹਨੇ।
ਇਹਨੂੰ ਮੈਂ ਇਹਦੇ ਕੰਨਾਂ ਥਾਣੀ ਇੱਕ ਵਾਰੀ ਕੱਢ ਦਿੰਨੀ ਆ ਨਾ ਵੀ ਜੇ ਕੋਈ ਕੱਲ ਨੂੰ ਗੱਲਬਾਤ ਹੋ ਗਈ ਨਾ ਤਾਂ ਤੈਨੂੰ ਨਹੀਂ ਅਸੀਂ ਛੱਡਣਾ।
ਤੇ ਕੱਢਣੀ ਪੈਣੀ ਆ, ਕੱਢਣੀ ਪੈਣੀ ਆ ਇਹ।
ਆਹ ਇਹ ਵੀ ਸਾਰੀ ਉਮਰ ਜੇਲ੍ਹ 'ਚ ਹੀ ਰਹੂਗੀ, ਫਿਰ ਇੱਥੇ ਨਹੀਂ ਰਹਿੰਦੀ ਹੈਗੀ।
ਆਹ ਜੇ ਕੱਲ ਨੂੰ ਮੁੰਡੇ ਨੂੰ ਕੋਈ ਹੋ ਗਿਆ ਤੇ ਇਹ ਇਹ ਇੱਥੇ ਰਹਿ ਜਾਊਗੀ ਫਿਰ।
ਕੱਲਾ ਕੱਲਾ ਸਾਡਾ ਹੈਗਾ ਵਾ, ਇਹਨੂੰ ਅਕਲ ਹੀ ਹੈ ਨਹੀਂ ਮਾਸਾ ਜਿੰਨੀ ਕਿਤੇ।
ਆਹ ਬੋਲਣ ਦਾ
ਚੱਲ ਕੋਈ ਨਹੀਂ, ਤੂੰ ਬਹਿ ਇੱਥੇ, ਮੈਂ ਇਹਦੇ ਨਾਲ ਗੱਲ ਕਰਕੇ ਆਉਣੀ ਆ ਨਾ, ਏਦਾਂ ਨਹੀਂ ਇਹਨੇ ਹਟਣਾ।
ਕਿਹੜਾ ਵੇਲਾ ਸੀ ਜਿਹੜਾ ਇਹਨੂੰ ਵਿਆਹ ਕੇ ਲੈ ਆਂਦਾ ਇਹਨੂੰ। ਇਹਦੇ ਮੁੰਡੇ ਦੇ ਪੇਸ਼ ਹੀ ਪੈ ਗਈ ਹੈ ਜਦੋਂ ਦੀ ਆ ਗਈ ਹੈ ਚੜੇਲ।
ਦਾਦੂ ਜੀ, ਮੈਨੂੰ ਮੰਮਾ ਵੀ ਛੱਡ ਆਓ।
ਉਹ ਪੁੱਤ ਕੀਤਾ ਉਹ ਤੇਰੇ ਪਿਓ ਨੇ ਉਹਨੂੰ ਫੋਨ, ਉਹਨੇ ਆ ਜਾਣਾ ਇੱਕ ਦੋ ਦਿਨਾਂ 'ਚ।
ਤੁਸੀਂ ਰੋਜ਼ ਏਦਾਂ ਹੀ ਕਹਿੰਦੇ ਰਹਿੰਦੇ ਆ।
ਉਹ ਕੋਈ ਗੱਲ ਨਹੀਂ, ਆ ਜਾਣਾ ਆ ਜਾਣਾ ਵਾ।
ਦਾਦੀ ਮੰਮਾ ਵੀ।
ਨਾ ਕਿੱਥੇ ਜਾਣਾ ਵਾ ਤੂੰ?
ਮੰਮਾ ਵਾ।
ਮੰਮਾ ਨੂੰ ਤਾਂ ਤੇਰਾ ਕੋਈ ਫਿਕਰ ਨਹੀਂਗਾ ਵੀ ਮੈਂ ਛੱਡ ਕੇ ਗਈ ਆ ਤੇ ਮੈਂ ਆਵਾਂ।
ਮੈਨੂੰ ਫਿਕਰ ਆ, ਮੈਨੂੰ ਭਾਵੇਂ ਬੱਸੇ ਚੜਾ ਲਓ, ਮੈਂ ਇਕੱਲਾ ਹੀ ਚੱਲ ਜੂੰਗਾ।
ਚੁੱਪ ਕਰਕੇ ਬਹਿ ਜਾ, ਚਪੇੜਾ ਮਾਰ ਮਾਰ ਕੇ ਮੂੰਹ ਭੰਨ ਦੂੰਗੀ।
ਮੈਂ ਮੈਂ ਜਾਣਾ ਹੀ ਜਾਣਾ ਵਾ।
ਰੋਟੀ ਨਹੀਂ ਮਿਲਦੀ ਤੈਨੂੰ? ਜਾ ਕੇ ਦੱਸ, ਅੱਗੇ ਮਾਂ ਜ਼ਬਾਨ ਚਲਾਉਂਦੀ ਹੈ ਇਧਰ, ਮਾਰੂ ਚਪੇੜ ਬੂਥੇ ਦੇ, ਕਿੱਡਾ ਭੂਏ ਚੜਾਇਆ ਵੇਖ ਲਓ।
ਮੇਰਾ ਨਹੀਂ ਜੀ ਲੱਗਦਾ, ਮੇਰਾ ਨਹੀਂ ਜੀ ਲੱਗਦਾ, ਮੈਂ ਜਾਣਾ।
ਜਿੱਦਾਂ ਦੇ ਉਹਦੇ ਕੰਮ ਉਦਾਂ ਦੇ ਇਹਦੇ ਕੰਮ ਆ। ਤੇਰਾ ਜੀ ਨਹੀਂ ਲੱਗਦਾ, ਕਿੱਦਾਂ ਇਹ ਉਧਰਿਆ ਵਾ।
ਚੱਲ ਕੋਈ ਨਹੀਂ ਪੁੱਤ, ਉਹਨੇ ਆ ਆ ਜਾਣਾ, ਉਹਨੇ ਆ ਜਾਣਾ ਵਾ ਕੱਲ ਨੂੰ।
ਇਹਨੂੰ ਸਮਝਾ ਲਓ, ਰੋਟੀ ਲਿਆ ਕੇ ਦਵਾਂ, ਸਵੇਰ ਦੀ ਖਾਧੀ ਨੀ, ਕੁੱਤੇ ਖੱਸੀ ਕਰਨ ਡਿਆ ਵਾ।
ਹੁਣ ਮੰਮੀ ਚੇਤੇ ਆ ਗਈ ਇਹਨੂੰ।
ਦਾਦੂ ਜੀ, ਵੇਖ ਲਓ, ਦਾਦੀ ਮੇਰੇ ਤੇ ਕਰਦੀ ਆ ਵੀ ਮੈਂ ਨਾਨਕੇ ਜਾਣਾ ਮੰਮਾ ਕੋਲ।
ਮੇਰੀ ਗੱਲ ਸੁਣ ਪੁੱਤ, ਜੇ ਅੱਜ ਨਾ ਨਾ ਆਊਗੀ ਤੇ ਫਿਰ ਮੈਂ ਤੈਨੂੰ ਕੱਲ ਨੂੰ ਛੱਡ ਆਊਂਗਾ ਮੰਮੀ ਤੇਰੇ ਕੋਲ, ਚੰਗਾ?
ਠੀਕ ਆ, ਪੱਕਾ।
ਆਹੋ ਪੱਕਾ, ਚੁੱਪ ਕਰ ਜਾ ਹੁਣ ਫਿਰ।
ਨਹੀਂ ਮੇਰੀ ਸੁਣ ਗੱਲ।
ਹਾਂਜੀ ਦੱਸੋ।
ਹਾਂਜੀ ਦੱਸੋ ਦੀਏ ਲੱਗਦੀ ਏ, ਤੂੰ ਮੈਨੂੰ ਇਹ ਦੱਸ ਵੀ ਤੂੰ ਸਾਡਾ ਘਰ ਵਸਣ ਦੇਣਾ ਵਾ ਕਿ ਨਹੀਂ ਵਸਣ ਦੇਣਾ?
ਦੀਦੀ ਕੀ ਗੱਲ ਹੋ ਗਈ ਆ?
ਤੂੰ ਮੁੰਡੇ ਨੂੰ ਲੈ ਕੇ ਹੀ ਬਹਿਣਾ ਵਾ?
ਕੀ ਮਤਲਬ ਮੈਨੂੰ ਸਮਝ ਨਹੀਂ ਆਉਂਦੀ ਤੁਹਾਡੀਆਂ ਗੱਲਾਂ ਦੀ।
ਤੈਨੂੰ ਕਿੱਥੋਂ ਸਮਝ ਲੱਗਣੀ ਆ? ਤੈਨੂੰ ਤੇ ਸਮਝ ਆਉਣੀ ਨਹੀਂ। ਸਭ ਕੁਝ ਕਰ ਵੀ ਲੈਨੀ ਆ ਤੇ ਫੇਰ ਵੀ ਤੂੰ ਇਦਾਂ ਕਰਦੀ ਆ ਵੀ ਜਿੱਦਾਂ ਤੈਨੂੰ ਕਾਹੇ ਦਾ ਪਤਾ ਹੀ ਨਹੀਂ ਹੁੰਦਾ।
ਦੀਦੀ ਤੁਸੀਂ ਸਿੱਧੀ ਸਿੱਧੀ ਗੱਲ ਕਰੋ ਹਾਂ, ਗੱਲ ਹੈ ਕੀ ਆ? ਏਦਾਂ ਵਲ ਜੇ ਜੋ ਪਾਉਂਦੇ ਆ ਤੁਸੀਂ।
ਨੀ ਗੱਲ ਮੈਂ ਕੀ ਕਰਨੀ ਆ, ਤੈਨੂੰ ਨਹੀਂ ਪਤਾ ਜਿਹੜੇ ਤੂੰ ਚੌਵੀ ਘੰਟੇ ਉਹਦੇ ਕੰਨ ਭਰਦੀ ਰਹਿਨੀ ਆ, ਉਹ ਨਹਿਰੇ ਪੈਣ ਗਿਆ ਸੀ ਉਹ।
ਨਹਿਰੇ ਪੈਣ ਗਏ ਸੀ?
ਆਹੋ, ਤੈਨੂੰ ਕਿੱਥੋਂ ਪਤਾ ਹੋਣਾ ਵਾ?
ਦੀਦੀ, ਸੱਚੀ ਸਹੁੰ ਵਾਲੀ ਗੱਲ ਵਾ, ਮੈਨੂੰ ਇਸ ਗੱਲ ਦਾ ਨਹੀਂਗਾ ਪਤਾ ਹੈਗਾ।
ਨੀ ਬਸ ਕਰ, ਐਵੇਂ ਝੂਠੀਆਂ ਸਹੁੰਆਂ ਨਾ ਖਾਂਦੀ ਰਿਹਾ ਕਰ।
ਮੈਂ ਤਾਂ ਤੁਹਾਡੇ ਤੁਹਾਡੇ ਕੋਲੋਂ ਹੁਣ ਸੁਣਿਆ ਵਾ, ਮੈਨੂੰ ਤੇ ਇਹ ਗੱਲ ਦਾ ਪਤਾ ਹੀ ਨਹੀਂ ਤੇ ਨਾ ਮੈਨੂੰ ਇਹਨਾਂ ਨੇ ਦੱਸਿਆ ਵਾ ਇੰਨੀ ਗੱਲ।
ਇੰਨੀ ਭੋਲੀ ਬਣ ਜਾਂਦੀ ਹੈ ਨਾ ਵੀ ਜਿੱਦਾਂ ਇਹਨੂੰ ਕਾਹੇ ਦਾ ਪਤਾ ਹੀ ਨਹੀਂ ਹੁੰਦਾ, ਚੌਵੀ ਘੰਟੇ ਉਹਦੇ ਕੰਨ ਭਰਦੀ ਰਹਿੰਦੀ, ਚੌਵੀ ਘੰਟੇ। ਜੇ ਮੈਂ ਤੈਨੂੰ ਨਹੀਂ ਨਾ ਚੰਗੀ ਲੱਗਦੀ ਤੇ ਤੂੰ ਉਦਾਂ ਹੀ ਮੈਨੂੰ ਕਹਿ ਦਿੰਦੀ ਤੇ ਮੈਂ ਚੱਲ ਜਾਂਦੀ ਇੱਥੋਂ। ਉਹਦੇ ਜੋ ਕੰਨ ਭਰਦੀ ਆ ਵੀ ਇਹਨੂੰ ਘਰੋਂ ਕੱਢ, ਇਹਨੂੰ ਘਰੋਂ ਕੱਢ।
ਦੀਦੀ, ਮੇਰੇ ਮਨ ਦੇ ਵਿੱਚ ਇਦਾਂ ਦੀ ਕੋਈ ਗੱਲ ਵੀ ਨਹੀਂ ਹੈਗੀ ਤੇ ਨਾ ਮੈਂ ਇਦਾਂ ਦਾ ਸੋਚਦੀ ਆ। ਤੁਹਾਨੂੰ ਕਿਉਂ ਵਹਿਮ ਹੋ ਗਿਆ ਵਾ? ਤੁਹਾਨੂੰ ਕਿਉਂ ਨਹੀਂ ਚੰਗੀ ਲੱਗਦੀ ਮੈਂ? ਮੈਂ ਤਾਂ ਕੋਈ ਇਦਾਂ ਦੀ ਗੱਲ ਕੀਤੀ ਨਹੀਂ ਆ।
ਨੀ ਤੂੰ ਤੇ ਚੰਗੀ ਲੱਗਦੀ ਆ, ਤੈਨੂੰ ਮੈਂ ਨੀ ਗੀ ਚੰਗੀ ਲੱਗਦੀ ਆਈ। ਜਦੋਂ ਮੈਂ ਆ ਜਾਂਦੀ ਨਾ ਉਦੋਂ ਤੇਰਾ ਇਹੋ ਹੀ ਕਲੇਸ਼ ਹੁੰਦਾ ਵਾ ਬਸ। ਤੂੰ ਉਹਦੇ ਕੰਨ ਭਰਦੀ ਰਹਿੰਦੀ ਤੇ ਉਹ ਪਰੇਸ਼ਾਨ ਹੋ ਕੇ ਤੇ ਪੈਣ ਗਿਆ ਸੀ ਉਹ ਨਹਿਰੇ। ਇੱਕ ਗੱਲ ਨਾ ਕੰਨ ਖੋਲ ਕੇ ਸੁਣ ਲਾ, ਜੇ ਉਹਨੂੰ ਕੋ ਹੋ ਗਿਆ ਨਾ ਤੇ ਛੱਡਦੀ ਮੈਂ ਤੈਨੂੰ ਵੀ ਨਹੀਂ ਓ, ਇਹ ਮੈਂ ਤੈਨੂੰ ਦੱਸ ਦਿੰਦੀ ਓ। ਇਹ ਗੱਲ ਹੁਣ ਯਾਦ ਰੱਖੀ ਚੰਗਾ।
ਦੀਦੀ, ਮੇਰਾ ਕਸੂਰ ਹੋਊਗਾ ਤੇ ਫੇਰ ਹੀ ਆ ਕੋਈ, ਬਿਨਾਂ ਕਸੂਰ ਤੋਂ ਮੈਂ ਤੁਹਾਡੀਆਂ ਕਿੱਦਾਂ ਮੰਨੀ ਜਾਵਾਂ?
ਨੀ ਸਾਰਾ ਕਸੂਰ ਤੇਰਾ ਹੀ ਆ, ਹੋਰ ਕਿਹਦਾ ਵਾ ਕਸੂਰ? ਤੇਰਾ ਨਹੀਂ ਆ ਤੇ।
ਸਾਡੀ ਤੇ ਆਪਸ ਵਿੱਚ ਕੋਈ ਗੱਲਬਾਤ ਵੀ ਨਹੀਂ ਹੋਈ, ਇਹੀ ਤੇ ਇੱਕ ਦੂਜੇ ਨਾਲ ਬਿਲਕੁਲ ਸਹੀ ਆ, ਤੇ ਤੁਸੀਂ ਇਦਾਂ ਦੀਆਂ ਗੱਲਾਂ ਕਿਉਂ ਕਰੀ ਜਾਂਦੇ ਆ?
ਜਦੋਂ ਉਹਦੇ ਕੰਨ ਭਰੀ ਜਾਏਗੀ ਭਰੀ ਜਾਏਗੀ, ਫਿਰ ਅਗਲੇ ਨੇ ਤੇ ਕੁਛ ਨਾ ਕੁਛ ਕਰਨਾ ਹੀ ਆ। ਉਹਨੂੰ ਪਤਾ ਵਾ ਮੇਰੀ ਭੈਣ ਵਾ, ਉਹ ਨਹੀਂ ਕੱਢ ਸਕਦਾ। ਤੂੰ ਤੇ ਬਸ ਚੌਵੀ ਘੰਟੇ ਇੱਕੋ ਗੱਲ, ਦੀਦੀ ਮੁੰਡਾ ਸਾਡਾ ਹੀ, ਦੀਦੀ ਆਹ ਕਰ ਆਈ, ਦੀਦੀ। ਮੈਨੂੰ ਆਪਣੇ ਮੁੰਡੇ ਦੀ ਫਿਕਰ ਨਹੀਂ ਵੀ ਮੈਂ ਛੱਡ ਕੇ ਆਈ ਆਂ।
ਚੱਲ ਦੀਦੀ, ਉਦੋਂ ਤਾਂ ਵੈਸੇ ਵਿਹਾਰੀ ਪੁੱਛ ਹੀ ਲਈਦਾ ਵਾ, ਜੇ ਨਾ ਨਿਆਣੇ ਵੱਲੋਂ ਪੁੱਛੋ ਫਿਰ ਵੀ ਤੁਸੀਂ ਉਲਟੇ ਪਾਸੇ ਹੋ ਜਾਣਾ ਸੀ, ਲੈ ਤੂੰ ਕਿਹੜਾ ਮੇਰੇ ਨਿਆਣੇ ਵੱਲੋਂ ਪੁੱਛਿਆ ਚਾਹੇ ਕਿੱਦਾਂ ਆ।
ਨਹੀਂ ਤੂੰ ਕਿੱਥੇ ਵਾਰੇ ਆਉਣ ਦੇਣਾ ਵਾ, ਪਰ ਮੇਰੀ ਇਹ ਗੱਲ ਯਾਦ ਰੱਖੀ ਵੀ ਮੈਂ ਤੈਨੂੰ ਛੱਡਦੀ ਨਹੀਂ ਜੇ ਉਹਨੂੰ ਕੁਛ ਹੋ ਗਿਆ ਤੇ। ਇਹ ਚੇਤਾ ਰੱਖੀ ਹੁਣ।
ਮੈਂ ਤਾਂ ਹੀ ਹਲੇ ਇਹਨਾਂ ਦੇ ਲਾਗੇ ਨਹੀਂ ਸੀ ਜਾਂਦੀ ਵੀ ਚੱਲ ਮਾਵਾਂ ਧੀਆਂ ਡਈਆਂ ਵਾਂ ਕਰਨ ਤੇ ਕਰ ਹੀ ਲੈਣ, ਤੇ ਪਰ ਉਹ ਭੈਣ ਉਸੇ ਵੇਲੇ ਮੇਰੇ ਵੱਲ ਨਹੀਂ ਆ ਗਈ ਕਿ ਚੜੇ ਘੋੜੇ ਸਵਾਰ। ਦੱਸ ਮੇਰਾ ਇਹਦੇ ਵਿੱਚ ਕੀ ਕਸੂਰ ਵਾ? ਕਸੂਰ ਤੇ ਸਾਰਾ ਤੇਰਾ ਵਾ, ਤੇਰੇ ਕਰਕੇ ਤੂੰ ਇਹ ਸਭ ਕੁਝ ਕਰਦੇ ਫਿਰਨ ਦੇ, ਨਹੀਂ ਤੇ ਉਹਨਾਂ ਨੂੰ ਕੀ ਲੋੜ ਵਾ ਕਰਨ ਦੀ? ਇਹਦਾ ਸੱਚੀ ਨੱਕ 'ਚ ਦਮ ਕਰਕੇ ਰੱਖਿਆ ਵਾ ਸਾਡਾ ਦੋਵਾਂ ਦਾ ਹੀ। ਜੇ ਹੁਣ ਉਹ ਵੀ ਬਾਹਰੋਂ ਆਏ ਨਾ ਤਾਂ ਉਹਨਾਂ ਨਾਲ ਵੀ ਕਰਦੀ ਆ ਗੱਲ ਨਾ, ਤੁਸੀਂ ਇਹ ਵਾਲਾ ਕੰਮ ਕਾਹਦੀ ਕਰਨ ਲੱਗੇ ਆ? ਉਹ ਤੇ ਫੇਰ ਆਪਣੇ ਘਰ ਚਲ ਜਾਣਾ ਫੇਰ ਚੰਗੀ ਭਲੀ, ਤੇ ਮੈਂ ਕਿੱਧਰ ਨੂੰ ਜਾਣਾ ਮੁੜ ਕੇ?
ਲੈ ਦਿਲਬਾਗ ਦਾ ਫੋਨ ਆਇਆ, ਹੁਣ ਤੇ ਮੈਨੂੰ ਚੁੱਕਣਾ ਹੀ ਪੈਣਾ ਵਾ, ਅੱਗੇ ਹੀ ਮੈਂ ਦੋ ਤਿੰਨ ਵਾਰੀ ਚੁੱਕਿਆ ਨਹੀਂ। ਹੈਲੋ,
ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ?
ਹਾਂਜੀ ਠੀਕ ਠਾਕ ਵਧੀਆ, ਤੁਸੀਂ ਦੱਸੋ?
ਬਸ ਵਧੀਆ, ਆਪਣੇ ਠੀਕ ਠਾਕ। ਕੀ ਕਰਨ ਦੇ?
ਕੁਛ ਵੀ ਨਹੀਂ ਕਰਨਾ ਕੀ, ਵਿਹਲੇ।
ਹੂੰ, ਠੀਕ ਆ। ਹੋਰ ਗੋਪੀ?
ਉਹ ਤਾਂ ਸਕੂਲ ਗਿਆ ਵਾ।
ਅੱਛਾ, ਸਕੂਲ ਗਿਆ ਤੇ ਤੁਸੀਂ?
ਮੈਂ ਵੀ ਉਹਨੂੰ ਸਕੂਲ ਘਲਾ ਕੇ ਤੇ ਕੰਮ ਕੁਮ ਕਰਕੇ ਤੇ ਬੈਠੀ ਸੀ ਹੁਣ ਵਿਹਲੀ।
ਠੀਕ ਆ। ਵਿਹਲੇ ਬੈਠੇ ਮੈਨੂੰ ਪਤਾ ਲੱਗਾ ਸੀ ਕਿ ਤੁਸੀਂ ਗਏ ਪਿੰਡ।
ਪਿੰਡ?
ਕਿਉਂ ਝੂਠ ਬੋਲਦੇ ਹੁੰਦੇ?
ਤੁਹਾਨੂੰ ਕਿਹਨੇ ਦੱਸਿਆ ਮੈਂ ਪਿੰਡ ਗਈ ਆ?
ਅੱਛਾ, ਪਤਾ ਲੱਗ ਹੀ ਜਾਂਦਾ ਕਿ ਪਤਾ ਕਿਉਂ ਨੀ ਲੱਗਦਾ?
ਨਹੀਂ ਤਾਂ ਵੀ ਤੁਹਾਨੂੰ ਕਿਹਨੇ ਦੱਸਿਆ ਵਾ?
ਹੈਂ, ਉਹ ਕੱਲਾ ਘਰ ਤੇ ਉਹ ਸਕੂਲ ਘਰੇ ਗਿਆ ਤੇ ਤੂੰ ਇੱਥੇ ਜਾ ਕੇ ਬੈਠੀ।
ਤੁਹਾਨੂੰ ਮੰਮੀ ਨੇ ਦੱਸਿਆ ਸੀ?
ਆਹੋ, ਮੰਮੀ ਨੇ ਕੀਤਾ ਸੀ ਫੋਨ ਕੇ, ਉਹ ਦੱਸਿਆ ਉਹਨੇ ਹੀ।
ਤੇ ਜਦੋਂ ਮੰਮੀ ਫਿਰ ਹਟਦੀ ਨਹੀਂ, ਚੌਵੀ ਘੰਟੇ ਲੜਦੀ ਰਹਿੰਦੀ, ਤੇ ਮੈਂ ਫਿਰ ਕੀ ਕਰਦੀ? ਮੈਂ ਫਿਰ ਹਾਰ ਕੇ ਆ ਗਈ।
ਅੱਛਾ, ਕੀ ਆਖਿਆ ਤੈਨੂੰ ਮੰਮੀ ਨੇ? ਤੈਨੂੰ ਨੀ ਪਤਾ ਵੀ ਉਹਨੂੰ ਸਕੂਲੇ ਘੱਲਣਾ ਵਾ?
ਮੰਮੀ ਇਹੋ ਹੀ ਲੈ ਦੱਸ, ਅੱਗੇ ਸਕੂਲੇ ਮੈਂ ਹੀ ਘੱਲਦੀ, ਅੱਗੇ ਕੌਣ ਘੱਲਦਾ ਵਾ? ਮੰਮੀ ਨਹੀਂ ਲੜਨੋਂ ਹਟਦੀ ਤੇ ਫਿਰ ਮੈਂ ਆ ਗਈ।
ਕਿਹੜੀ ਗੱਲੋਂ ਨਹੀਂ ਲੜਨੋਂ ਹਟਦੀ ਉਹ?
ਇਹੋ ਹੀ ਬਸ ਕਿ ਰੋਟੀ ਪਾਣੀ ਤੋਂ ਹੀ ਬਸ, ਇੱਕ ਦਿਨ ਹੀ ਸਿਰਫ ਮੈਂ ਰੋਟੀ ਨਹੀਂ ਪਕਾਈ, ਮੈਂ ਝਾੜੂ ਲਾਉਣ ਡਈ ਤੇ ਬਸ ਇਸੇ ਗੱਲੋਂ ਹੀ ਵੀ ਹਾਂ ਜਾਂ ਤੂੰ ਰੋਟੀ ਨਹੀਂ ਪਕਾਈ।
ਉਹ ਆਂਦੀ ਮੈਂ ਕੋਈ ਨੀ ਕਿਹਾ, ਤੂੰ ਛੱਡ ਕੇ ਚਲ ਗਈ ਮੁੰਡੇ ਨੂੰ ਘਰੇ ਤੇ ਮੈਨੂੰ ਕਰਨਾ ਪੈਣ ਡਿਆ ਸਭ ਕੁਛ।
ਆਹੋ, ਤੁਹਾਨੂੰ ਵੀ ਉਹੋ ਹੀ ਚੰਗੀ ਲੱਗਣੀ ਆ, ਮੈਂ ਕਿੱਥੋਂ ਲੱਗਣੀ ਆ।
ਚੱਲ ਠੀਕ ਆ, ਹੁਣ ਚੁੱਪ ਕਰ ਬੰਦਿਆਂ ਨੂੰ ਘਰ ਚਲ ਜਾ, ਨਹੀਂ ਤੇ ਮੈਂ ਆ ਜਾਣਾ ਦੋਵਾਂ ਕੁ ਦਿਨਾਂ ਤੱਕ, ਫਿਰ ਮੈਂ ਦੂਜੀ ਤਰ੍ਹਾਂ ਲਿਆਉਣਾ ਵਾ।
ਉਹ ਨਹੀਂ ਪਾਪਾ, ਚੱਲ ਜਾਨੀ ਆ ਮੈਂ।
ਹਾਂ, ਚੱਲ ਜਾਨੀ ਆ ਮੈਂ, ਚੱਲ ਜਾਨੀ ਮੈਂ, ਕੀ ਚੱਲ ਜਾਨੀ?
ਤੇ ਚੱਲ ਜਾਨੀ ਆ ਹੁਣ ਮੈਂ।
ਚੱਲ ਠੀਕ ਵਾ, ਚੰਗਾ, ਮੈਂ ਵੀ ਜਾਣਾ ਵਾ ਡਿਊਟੀ ਤੇ, ਮੇਰੇ ਕੋਲ ਵੀ ਹੈ ਨੀ ਇੰਨਾ ਟਾਈਮ ਤੁਹਾਡੇ ਨਾਲ ਸਿਰ ਖਪਾਉਣ ਦਾ।
ਚੱਲ ਠੀਕ ਆ, ਚੰਗਾ।
ਆਹੋ ਚੰਗਾ, ਮੈਂ ਆਪ ਕੱਲ ਨੂੰ ਕਰਨਾ ਫੋਨ, ਫੇਰ ਚੱਲ ਜੀ ਫਿਰ।
ਉਹ ਚੱਲਨੀ ਆ ਬਾਬਾ, ਚੱਲ ਚੱਲੀ ਹੁਣੇ ਹੀ ਮੈਂ।
ਚੰਗਾ ਚੰਗਾ, ਮੈਂ ਵੀ ਜਾਵਾਂ ਡਿਊਟੀ ਤੇ, ਚੰਗਾ।
ਚੰਗਾ। ਠੀਕ ਆ।
ਓਕੇ।
ਇੱਕ ਤੇ ਇਹਨੂੰ ਵੀ ਨਾ ਉਹਨੇ ਚੁੱਕਣਾ ਦੇ ਕੇ ਚੰਗਾ ਭਖਾਇਆ ਵਾ, ਕਿੱਦਾਂ ਮੇਰੇ ਦੁਆਲੇ ਹੋਣ ਡਿਆ ਵਾ। ਮੇਰੀ ਤੇ ਇਹਨੇ ਸੁਣਨੀ ਹੈ ਨਹੀਂ ਵੀ ਤੂੰ ਮੈਨੂੰ ਵੀ ਪੁੱਛ ਲੈ ਵੀ ਗੱਲ ਕੀ ਹੋਈ ਆ ਚਾਹੇ ਕੀ ਆ। ਉਹਨੇ ਪਤਾ ਨਹੀਂ ਕਿੰਨੀਆਂ ਇੱਕ ਦੀਆਂ ਦਸ ਲਾ ਕੇ ਦੱਸੀਆਂ ਹੋਣੀਆਂ। ਚੱਲ ਕੋਈ ਗੱਲ ਨਹੀਂ, ਹੁਣ ਤੇ ਮੈਨੂੰ ਜਾਣਾ ਹੀ ਪੈਣਾ ਵਾ। ਜੇ ਇਹ ਆ ਗਿਆ ਨਾ ਫੇਰ ਕੰਮ ਖਰਾਬ ਹੋਣਾ ਵਾ। ਹੁਣ ਤੇ ਮੈਂ ਜਾਨੀ ਆ ਤੇ ਜਾ ਕੇ ਤੇ ਇਹਨੂੰ ਤਾਂ ਮੱਤ ਦਊਂਗੀ ਚੰਗੀ। ਮੰਮੀ ਨਾਲ ਕਰਦੀ ਆ ਗੱਲ ਵੀ ਉਹ ਤੇ ਫੋਨ ਕਰਕੇ ਤੇ ਗੁੱਸੇ 'ਚ ਹੀ ਬੜਾ ਵਾ, ਤੇ ਜਾਣਾ ਹੁਣ ਮੈਨੂੰ ਪੈਣਾ ਵਾ। ਚੱਲ ਮੰਮੀ ਨੂੰ ਪੁੱਛਦੀ ਭਲਾ ਵੀ ਕੀ ਕਹਿੰਦੀ ਏ।
ਸਿਆਣੀਆਂ ਜਨਾਨੀਆਂ ਹੁੰਦੀਆਂ ਨਾ, ਉਹ ਏਦਾਂ ਨਹੀਂ ਕਰਦੀਆਂ, ਨਿੱਕੇ ਨਿੱਕੇ ਨਿਆਣੇ ਨੂੰ ਛੱਡ ਕੇ ਤੇ ਚੱਲ ਪੇਕੇ, ਘਰਾਂ ਵਿੱਚ ਸੌ ਗੱਲਾਂ ਹੋ ਜਾਂਦੀਆਂ ਵਾ।
ਜਾਣਾ ਕੋਈ ਨਹੀਂ ਚਾਹੁੰਦਾ ਘਰੋਂ, ਕੌਣ ਜਾਣਾ ਚਾਹੁੰਦਾ ਵਾ? ਪਰ ਤੁਸੀਂ ਇੱਥੇ ਟਿਕਣ ਦਓ ਤੇ ਫੇਰ ਹੀ ਮੈਂ ਟਿਕਾਂ। ਟਿਕਣ ਤੇ ਤੁਸੀਂ ਦਿੰਦੇ ਨਹੀਂ।
ਚੱਲ ਕੋਈ ਗੱਲ ਨਹੀਂ, ਹੁਣ ਚਾਅ ਲੱਥ ਗਿਆ ਨਾ, ਹੁਣ ਕਰ ਕੰਮ।